ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਕਠਿਆਲਾ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ, ਉੱਤਮ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਕਾਫੀ ਗਿਣਤੀ 'ਚ ਗਾਵਾਂ ਜਿਹੜੀਆਂ ਤੁਹਾਨੂੰ ਦਿਖਾਉਣੀਆਂ ਵਾ, ਵੱਡੇ ਛੋਟੇ ਭਾਅ ਜਿਹੜੇ ਸਾਰੇ ਤੁਹਾਨੂੰ ਵਿਖਾਵਾਂਗੇ। ਆ ਵੱਡੀਆਂ ਗਾਵਾਂ ਵੀ ਦੋ ਤੁਹਾਨੂੰ ਦਿਖਾਉਣੀਆਂ ਵਾ, ਸਾਰੀ ਵੈਰਾਈਟੀ ਦੇ ਪਸ਼ੂ ਤੁਹਾਨੂੰ ਦਿਖਾਉਣੇ ਆ ਤੇ ਦੋ ਮੱਝਾਂ ਵੀ ਤੁਹਾਨੂੰ ਦਿਖਾਵਾਂਗੇ। ਆ ਜਿਹੜੀਆਂ ਦੋ ਮੱਝਾਂ ਤੁਹਾਨੂੰ ਦਿਖਾਉਣੀਆਂ ਵਾ,
ਉਹ ਕੰਨ ਝੋਟੀ ਦੇ ਪਰੇ ਆਹ
ਇੱਕ ਆ ਝੋਟੀ ਜਿਹੜੀ ਉਸ ਤਰ੍ਹਾਂ ਕੰਜ ਝੋਟੀ ਤੁਹਾਨੂੰ ਦਿਖਾਉਣੀ, ਸੋਹਣੀ ਝੋਟੀ ਤੁਹਾਨੂੰ ਦਿਖਾਵਾਂਗੇ, ਗੱਭਣ ਨਹੀਂ ਆ ਇਹ, ਉਸ ਤਰ੍ਹਾਂ ਹੀ ਆ। ਤੇ ਇੱਕ ਆ ਇੱਕ ਆ ਮੱਝ ਤੁਹਾਨੂੰ ਦਿਖਾਉਣੀ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ, ਕਿਰਪਾ ਜੀ, ਤੁਸੀਂ ਸੁਣਾਓ ਆਪਣੀ।
ਸਭ ਵਧੀਆ ਜੀ।
ਹਾਂਜੀ, ਮੰਡੀ ਹੋਏ ਆ ਜੀ, ਮੰਡੀ ਤੁਸੀਂ ਮੰਡੀ ਵਧੀਆ ਰਿਹਾ ਜੇ, ਵੇਖੀਆਂ ਇਹਨੇ ਦੋ ਚਾਰ ਖੜੀਆਂ ਸੀਗੇ।
ਹੋ ਆਏ ਮੰਡੀ ਚੋਂ ਫਿਰ? ਕਿੱਦਾਂ ਰਿਹਾ ਫਿਰ ਮੰਡੀ 'ਚ? ਅੱਛਾ,
ਬਾਕੀ ਇਹ ਵੀ ਸੱਜਣ ਮਿੱਤਰ ਮਿਲ ਪਏ, ਚਲੋ ਰੌਣਕ ਮੇਲਾ ਵੇਖ ਆਏ ਦੋ ਦਿਨ, ਰੌਣਕ ਮੇਲਾ ਹਾਂਜੀ ਹਾਂਜੀ।
ਰੌਣਕ ਮੇਲਾ ਹੀ ਹੁੰਦਾ ਕਿ ਉੱਥੇ ਮੰਡੀ 'ਚ ਕਿ?
ਨਾਲੇ ਆਪਣੇ ਇਲਾਕੇ ਦੀ ਲਾਗੇ ਦੀ ਮੰਡੀ ਆ ਜਿਹੜੀ ਛੇ ਮਹੀਨੇ ਆਉਂਦੀ ਆ ਵਿਸਾਖੀ ਦੀਵਾਲੀ ਤੇ, ਤੇ ਜਾਣਾ ਵੀ ਚਾਹੀਦਾ।
ਹਾਂਜੀ, ਨਹੀਂ ਜਾਣਾ ਚਾਹੀਦਾ ਵਾ।
ਆਪਣੇ ਸੱਜਣ ਮਿੱਤਰ ਸਾਰੇ ਜਾਂਦੇ ਆ, ਚਲੋ ਜਿਹੜੇ ਵੀਰ ਮਾਲ ਖੜਦੇ ਉਹ ਵੀ ਜਾਂਦੇ ਆ, ਬਾਕੀ ਵੇਖਣ ਵਾਲੇ ਵੀ ਜਾਂਦੇ ਭੈਣ ਭਰਾ ਸਾਰੇ।
ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ।
ਤੇ ਚਲੋ ਨਾਮ ਦੱਸ ਦੇ ਇੱਕ ਵਾਰੀ।
ਨਾਮ ਆਪਣਾ ਉੱਤਮ ਸਿੰਘ ਜੇ, ਸਨ ਆਫ ਗੁਰਦੇਵ ਸਿੰਘ ਵਪਾਰੀ, ਪਿੰਡ ਕਠਿਆਲਾ, ਤਹਿਸੀਲ ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ, ਠੀਕ ਆ,
ਫੋਨ ਨੰਬਰ ਅਠਾਨਵੇਂ ਪੰਜ ਚੁਰੰਜਾ ਛਿਹੱਤਰ ਸੱਤ ਸੌ ਇੱਕ, ਦੂਜਾ ਨੰਬਰ ਅਠਾਨਵੇਂ ਇੱਕ ਬਤਾਲੀ ਛਪੰਜਾ ਜ਼ੀਰੋ ਚੁਰੰਜਾ ਜੀ।
ਠੀਕ ਆ। ਤੇ ਅੱਜ ਵੈਰਾਈਟੀ ਸਾਰੀ ਆ ਫਿਰ?
ਵੈਰਾਈਟੀ ਸਾਰੀ ਜੇ ਤੇ ਹੈ ਵੀ ਗਰਮੀ ਵਾਲੀ ਜੇ, ਇਹ ਨਹੀਂ ਵੀ ਕੋਈ ਗਰਮੀ ਮਨਾਉਣ ਵਾਲੀ ਆ, ਗਰਮੀ ਤੋਂ ਰਹਿਤ ਮਾਲ ਆ ਸਾਰਾ ਹੀ।
ਅੱਛਾ, ਠੀਕ ਆ।
ਤੇ ਕੁਝ ਗੱਭਣਾ ਤੋਕੜਾਂ ਤੇ ਤਾਜ਼ੀਆਂ ਸੂਈਆਂ ਹੀ ਵੜਾ ਹੀ ਨੇ ਆਪਣੇ ਕੋਲ।
ਵੀਡੀਓ ਪੂਰੀ ਵੇਖੇ ਕਿ ਕੋਈ
ਪੂਰੀ ਵੀਡੀਓ ਕੋਈ ਸਾਰੀ ਵੇਖੇ ਤੇ ਰੇਟ ਵੀ ਆਪਣੇ ਵੱਡੇ ਭਾਅ ਵੀ ਆ ਤੇ ਛੋਟੇ ਭਾਅ ਵੀ ਹੈਗੇ ਆ, ਸਾਰੀ ਵੈਰਾਈਟੀ ਹੈਗਾ ਮਾਲ ਆਪਣੇ ਕੋਲ।
ਸਾਰੀ ਵੈਰਾਈਟੀ ਦੇ ਹੈਗੇ। ਠੀਕ ਹੈ ਜੀ।
ਹਾਂਜੀ।
ਚਲੋ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਜਿਹੜੀ ਆ ਸੂਈ ਸਵਾਈ ਆ, ਇਹ ਤੋਂ ਹੀ ਆਪਾਂ ਕਰਨੀ। ਤਾਜੀ ਸੂਈ ਆ ਤੇ ਬਾਕੀ ਰੰਗ ਰੂਪ ਦੀ ਬੜੀ ਸਫਾਈ ਜਾਂ ਭਾਰੇ ਪੱਲੇ ਦੀ ਗਾਂ ਆ ਜਿਹੜੀ।
ਫਿਰ
ਥਣਾਂ ਦਾ ਸਾਈਜ਼ ਗੈਪ ਵੀ ਜਿਹੜਾ ਇਹਦਾ ਚੰਗਾ।
ਇਹ ਸਵੇਰੇ ਬਨੇਰੇ ਸੂਈ ਆ ਤੇ ਜੇਰ ਵੀ ਇੱਥੇ ਹੀ ਪਈ, ਦਿਖਾ ਦਿੰਦੇ।
ਤੇ ਮਗਰ ਕੀ ਵੱਛਾ?
ਬੱਛਾ ਆ ਗਿਆ ਮਗਰ।
ਜੇਰ ਇਹਦੀ ਆ ਪਈ ਜੇ,
ਹਾਂਜੀ ਹਾਂਜੀ, ਆ ਪਈ
ਜੇਰ ਇਹਦੀ ਆ ਪਈ ਜੇ ਪ੍ਰੋਪਰ, ਜਿਹੜੀ ਜੇਰ ਇਹਨੇ ਪਾਤੀ ਜੇ। ਕਿੰਨੇ ਕੁ ਦੁੱਧ ਵਾਲੀ ਜੇ ਵੀਰ ਜੀ ਇਹ?
ਵੀਰ ਜੀ। ਇਹ ਦੁੱਧ ਪਹਿਲੇ ਸੂਏ ਬਾਈ ਲੀਟਰ ਭਰਿਆ, ਆਰ ਕੇ ਪੰਜੀ ਤੋਂ ਪਲੱਸ ਕਰੇਗੀ। ਇਹ ਦਿਨ ਕੋਈ ਦਸ ਲੈਂਦੀ ਸੀ ਸੂਣ 'ਚ, ਪਰ ਸਫ਼ਰ 'ਚ ਆਈ ਆ ਕੋਈ ਸੌ ਕਿਲੋਮੀਟਰ ਚੱਲ ਕੇ, ਉਹਦੇ ਕਰਕੇ ਚਲੋ ਦੋ ਚਾਰ ਦਿਨ ਦਾ ਘਾਟਾ ਵਾਧਾ ਹੋ ਜਾਂਦਾ, ਰਾਤ ਸੂਪੀ ਆਉਂਦੇ ਆ।
ਠੀਕ ਆ, ਠੀਕ ਆ, ਠੀਕ ਆ, ਠੀਕ ਆ,
ਹਾਂਜੀ, ਬਾਕੀ ਜੇਰ ਜੇਰਾਂ ਬਰਾਬਰ ਪਾਤੀ ਆ ਤੇ ਵਧੀਆ ਬਰੀਡ ਵੇਖੋ, ਹੈ ਵੀ ਮਿਕਸ ਆ, ਕ੍ਰੋਸ ਆ ਜਿਹੜੀ ਆ ਵੀ ਗਰਮੀ ਤੋਂ ਰਹਿਤ ਆ, ਗਰਮੀ ਨਹੀਂ ਮਨਾਏਗਾ ਆਪਣਾ ਮਾਲ ਆ ਦੀ ਵੈਰਾਈਟੀ ਬਾਕੀ ਥਾਂ ਤੁਹਾਨੂੰ ਵਧੀਆ ਲੱਗੇ, ਕਾਲੇ ਰੰਗ ਦੇ ਵੱਖੋ ਵਾਕਿਆ, ਚੋਣ ਚਾਣ ਚੰਗੀ ਆ।
ਠੀਕ ਆ। ਕ੍ਰੋਸ ਆ ਹਨਾ? ਖੋਲੋ ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ। ਬਾਕੀ ਥੋੜੇ ਕੁ ਦਿਨ ਕਹਿੰਦੇ ਕਿ ਪਹਿਲਾਂ ਸੂਪੀ ਆ ਸਫ਼ਰ ਚ ਆਉਣ ਕਰਕੇ।
ਤੇ ਇਹਦਾ ਮੁੱਲ ਫਿਰ?
ਵੀਰ ਜੀ ਵੇਖੋ ਜਿੱਦਾਂ ਦੀ ਵਹਿੜ ਆ, ਇੱਕ ਜਿਹੜਾ ਮਾਲ ਆਪਣਾ ਸੂਣ ਵਾਲਾ ਉਹ ਤੇ ਆਪਾਂ ਮੂੰਹ ਨਾਲ ਕਹਿ ਦੇਣਾ ਵੀ ਵੀਹ ਲੀਟਰ ਕੱਢੇਗੀ, ਅਠਾਰਾਂ ਕੱਢੇਗੀ, ਇਹ ਸੂਈ ਸਵਾਈ ਆ।
ਹਾਂਜੀ। ਹਾਂਜੀ।
ਪਹਿਲੀ ਗੱਲ ਅੱਜ ਇਰਾਦਾ ਨਹੀਂ ਆਪਣਾ ਵੀਡੀਓ ਪਾਉਣ ਦਾ, ਕਿਉਂਕਿ ਇਹਦਾ ਜਿਹੜਾ ਦੁੱਧ ਆਪਾਂ ਕੰਡੇ ਤੇ ਰੱਖ ਕੇ ਚਵਾ ਕੇ ਇਹਨੂੰ ਫੇਰ ਦੇਣਾ ਹੈ ਦੁੱਧ।
ਠੀਕ ਆ।
ਚਲੋ ਆਪਾਂ ਤੁਸੀਂ ਅੱਜ ਆਏ ਹੋ ਤੇ ਮੈਂ ਚਲੋ ਪਾ ਦੇਣਾ ਨਾ ਵੀਡੀਓ 'ਚ, ਬਾਕੀ ਆਪਾਂ ਇਹਦਾ ਮੁੱਲ ਜਿਹੜਾ ਫੋਨ ਤੇ ਕਰਾਂਗੇ ਤੇ ਚੋ ਚਵਾ ਕੇ ਦਾਂਗੇ ਵੈੜ, ਗਰੰਟੀ ਵਾਲੀ ਵੈੜ ਆ, ਕੋਈ ਉਦਾਂ ਦੀ ਨਹੀਂ ਹੈਗੀ।
ਹਾਂਜੀ। ਅੱਛਾ। ਅੱਛਾ। ਠੀਕ ਆ।
ਬਾਕੀ ਆਪਾਂ ਫੋਨ ਤੇ ਕਰਾਂਗੇ, ਫਿਰ ਵੀ ਜਿੰਨੇ ਦਾ ਮਾਲ ਆ ਆਪਾਂ ਮਾਨਤਾਨ ਪੂਰਾ ਕਰਾਂਗੇ। ਜੇ ਕਿਸੇ ਵੀਰ ਦੇ ਫਿੱਟ ਆ ਵੈੜ ਦਾ ਹਿਸਾਬ ਲਾ ਕੇ ਫੋਨ ਕਰੇ, ਫੋਨ ਲਾਵੇ, ਮਾਨਤਾਨ ਕਰਾਂਗੇ।
ਕੋਈ ਫੋਨ ਲਾ ਲੇ ਇੱਕ ਵਾਰੀ ਹਨਾ। ਠੀਕ ਆ। ਤੇ ਬਾਕੀ ਇੱਕ ਆ ਕਾਫੀ ਤਗੜੇ ਕੱਦ ਕਾਠ ਵਾਲੀ ਆ ਇਹ ਵਾਲੀ ਗਾਂ ਤੁਹਾਨੂੰ ਵਿਖਾਉਣੀ।
ਹਾਂਜੀ। ਦੂਜਾ ਸੂਆ ਵੱਡੀ ਵੈੜ ਆ ਜੀ, ਆਵੇ ਠੰਡੀ ਧੀਰੀ ਆ। ਬਾਕੀ ਇਹ ਜੀ ਅਜੇ ਦਿਨ ਵੀ ਇਹ ਵੀ ਦਸ ਪੰਦਰਾਂ ਲੈਂਦੀ ਆ।
ਪੂਰੇ ਭਾਰੇ ਪੱਲੇ ਦੀ ਗਾਂ ਵਾ ਜਿਹੜੀ। ਤੇ ਇਹਦੇ ਵਿੱਚ ਜੀ ਤੁਹਾਡੇ ਜਿੱਡੀ ਜੇ ਪੂਰੀ।
ਮੈਂ ਨਾ ਮੇਰੇ ਤੋਂ ਉੱਚੀ ਹੈ ਜਾਂਦੀ ਹੈ।
ਤੇ ਇਹ ਕਿੰਨੇ ਕੁ ਦੁੱਧ ਵਾਲੀ ਜੇ?
ਇਹ ਦੂਜਾ ਸੂਆ ਜੇ, ਦੁੱਧ ਵੀ ਕਰੇਗੀ ਤੇਈ ਚੌਵੀ ਲੀਟਰ ਜੀ।
ਅੱਛਾ, ਖੋਲੋ ਹਾਂ ਫਿਰ ਤੋਰੀਏ।
ਹਾਂਜੀ ਹਾਂਜੀ, ਨਾਰਮਲ। ਬਾਕੀ ਇਹਨੇ ਸੂਣ ਕੇ ਕੋਈ ਦਿਨ ਦਸ ਖੜਨੇ ਆ, ਭਰਨਾ ਸੁਣਾ ਜਿੱਦਾਂ। ਬਾਕੀ ਸਿੰਘ ਆ ਛੋਟੇ ਛੋਟੇ, ਝੁੰਗੀ ਵੱਛੀ ਆ, ਵੱਡੇ ਕੱਦ ਕਾਠ ਵਾਲੀ ਆ।
ਠੀਕ ਹੈ ਜੀ।
ਦੇਖੋ ਜੀ
ਬਾਕੀ ਕੱਦ ਕਾਠ ਚੰਗਾ ਵਾ ਜਿਹੜਾ ਇਹਦਾ। ਬਾਕੀ ਪੂਰਾ ਵੱਡਾ ਕੱਦ ਕਾਠ ਆ ਗਾਵਾਂ ਦੇ ਹਿਸਾਬ ਦੇ ਨਾਲ। ਤੇ ਇਹਦਾ ਮੁੱਲ ਕੀ ਰੱਖਣਾ ਵੀਰ ਜੀ ਫਿਰ ਆਪਾਂ?
ਵੀਰ ਜੀ, ਵੇਖੋ ਕਿੰਨੀ ਵੱਡੀ ਵਹਿੜ ਆ, ਸਿਰਫ ਸਿੰਗ ਹੀ ਨੇ ਵਿਚਾਰੇ, ਝੁੰਗੀ ਸਿੰਘ ਆ ਛੋਟੇ ਛੋਟੇ।
ਹਾਂਜੀ। ਸਿੰਗ ਨਿੱਕੇ ਨਿੱਕੇ ਹੈਗੇ ਆ ਇਹਦੇ ਬਾਕੀ।
ਇਹ ਨਹੀਂ ਵੀ ਕਿਤੇ ਹਿਲਾਉਣਾ ਸਿਰ ਮੱਥਾ ਨੇ ਜਿੱਥੇ ਮਰਜੀ, ਇਹ ਨਹੀਂ ਵੀ ਪੈਣਾ ਛੱਡ ਕੇ ਇਦਾਂ ਹੀ ਥੱਲੇ ਬਹਿ ਰਹੋ ਜਿੱਧਰੋਂ ਦੀ ਮਰਜੀ, ਪੁੱਠੀ ਸਿੱਧੀ।
ਹਾਂਜੀ। ਠੀਕ ਹੈ, ਜਿੱਧਰੋਂ ਮਰਜ਼ੀ।
ਮੈਂ ਨਾ ਭਾਵੇਂ ਮਗਰ ਵੀ ਬਹਿ ਜਾਓ ਕਿ ਲੱਤ ਹਿਲਾ ਜਾਏਗੀ ਤੇ ਖਿਆਲ, ਜਿੱਧਰੋਂ ਦੀ ਮਰਜੀ ਲੱਤਾਂ ਖਿੱਚ ਯਾਰ ਬਹਿ ਕੇ, ਠੰਡੀ ਦੀ ਵੀ ਆ ਇਹ।
ਠੀਕ ਹੈ ਜੀ। ਵੇਖ, ਤੇ ਕਿੰਨਾ ਰੱਖਣਾ ਇਹਦਾ ਮੁੱਲ ਫਿਰ?
ਵੇਖੋ ਜੀ, ਮੁੱਲ ਤੁਸੀਂ ਵਿਸਾਖੀ ਮੰਡੀ ਗਏ ਹੋ, ਆਪਾਂ ਵੀ ਗਏ ਆ।
ਹਾਂਜੀ।
ਹੁਣ ਆਪਣਾ ਇੱਥੇ ਮੰਡੀ ਦੇ ਹਾਲੇ ਆਪਣਾ ਘਰ ਆ, ਮਾਲ ਕਿਸੇ ਨੂੰ ਰਹਿ ਜਾਏਗਾ ਫੇਰ ਹੀ ਆ। ਤੇ ਮੁੱਲ ਕਰਨ ਦਾ ਆਪਾਂ ਇੱਕ ਲੱਖ ਵੀਹ ਕਰ ਦਈਏ, ਨੱਬੇ ਕਰ ਦਈਏ, ਅੱਸੀ ਵੀ ਕਰ ਦਈਏ, ਪਰ ਨਹੀਂ, ਪੈਂਹਠ ਹਜ਼ਾਰ ਦੀ ਦੇ ਦਾਂਗੇ ਜੀ।
ਹਾਂਜੀ ਹਾਂਜੀ। ਹਾਂਜੀ। ਅੱਛਾ, ਪੈਂਹਠ ਹਜ਼ਾਰ ਦੀ ਦੇ ਦਿਓ।
ਹਾਂਜੀ ਹਾਂਜੀ,
ਹੋਰ ਕਰ ਦੋਗੇ ਮੌਕੇ ਤੇ ਮਨ?
ਮੌਕੇ ਤੇ ਕੀ ਅੱਜ ਹੀ ਕਰ ਦਿੰਦੇ ਆ ਜੀ।
ਕਿੰਨੇ? ਬਾਹਠ ਦੀ ਦੇ ਦਈਏ ਫਿਰ ਜੱਸ ਨੂੰ ਹੀ।
ਹੋਰ ਦੋ ਹਜ਼ਾਰ ਛੱਡ ਦਾਂਗੇ, ਸੱਠ ਹਜ਼ਾਰ ਦੀ ਦੇ ਦਾਂਗੇ, ਸੱਠ ਹਜ਼ਾਰ ਦੀ।
ਅੱਛਾ, ਸੱਠ ਹਜ਼ਾਰ ਦੀ।
ਬਾਕੀ ਵੀਰ ਕੇ ਫੋਨ ਲਾਏ ਹੋਰ ਮਾਨਤਾਨ ਕਰਾਂਗੇ।
ਅੱਛਾ।
ਆਉਂਦੀ ਨਹੀਂ ਜੀ ਏਡੀ ਵੱਡੀ ਗਾਂ, ਦੁੱਧ ਵੀ ਪੰਜ ਲੀਟਰ ਭਰੇਗੀ, ਜਿੱਡਾ ਕੱਦ ਕਾਠ ਹੈ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਹੁਣ ਜਿਹੜੀ ਆ ਇਹ ਗੱਭਣ ਹੈ ਇਹ ਹਨਾ?
ਇਹ ਜਰਸੀ ਆ ਗਈ ਜੇ, ਇਹ ਵੀ ਠੰਡੀ ਧੀਰੀ ਜੇ, ਗੱਭਣ ਜੇ ਵੀ ਦਿਨ ਲੈਂਦੀ ਜੇ ਕੋਈ ਹਫਤਾ ਲੈ।
ਹੈਗੀ ਆ ਵੀ ਜਰਸੀ ਸਾਹੀਵਾਲ ਕ੍ਰੋਸ 'ਚ ਆ।
ਹਾਂਜੀ ਹਾਂਜੀ।
ਤੇ ਬਾਕੀ ਥੱਲਿਓਂ ਚੰਗੀ ਤਿਆਰ ਹੋਣੀ।
ਅਜੇ ਬਹਾਨਾ ਢਿੱਲਾਂ ਬਹੁਤ ਰਹੀਆਂ ਜੀ।
ਇਹ ਢਿੱਲਾਂ ਕਾਫੀ ਆ ਹਵਾਨੇ ਦੇ ਵਿੱਚ।
ਹਾਂ ਹਾਂਜੀ ਹਾਂਜੀ, ਖੋਲੀਏ ਖੋਲੀਏ।
ਖੋਲੋ ਹਾਂ ਫਿਰ। ਇਹ ਕਿੰਨੇ ਕੁ ਦੁੱਧ ਵਾਲੀ ਆ?
ਦੁੱਧ ਭਰੇਗੀ ਚੌਦਾਂ ਲੀਟਰ ਜੀ, ਚੌਦਾਂ ਪੰਦਰਾਂ ਨਾਰਮਲ, ਢਿੱਲਾਂ ਬਹੁਤ ਆ।
ਠੀਕ ਹੈ ਜੀ।
ਬਾਕੀ ਚੰਗੀ ਤਿਆਰ ਹੋਣੀ ਆ, ਮਿਲਕ ਵੇਨ ਵੀ ਚੰਗੀ ਲੱਗੀ ਆ ਇਹਦੇ, ਆਹ ਦੇਖ ਸਕਦੇ ਜੀ।
ਢਿੱਲਾਂ ਬਹੁਤ ਹੈ ਜਾ ਵੇਖੋ ਸਰ।
ਤੇ ਕਿੰਨਾ ਰੱਖਣਾ ਵੀਰ ਜੀ ਇਹਦਾ ਮੁੱਲ ਫਿਰ ਆਪਾਂ?
ਮੁੱਲ ਵੇਖੋ ਤੁਸੀਂ ਤੇ ਦੱਸਤਾ ਵੀ ਸਾਹੀਵਾਲ ਜਰਸੀ ਕ੍ਰਾਸ ਆ, ਗਰਮੀ ਤਾਂ ਬਿਲਕੁਲ ਨਹੀਂ ਮਨਾਉਣੀ ਇਹਨੇ ਹੈਗੀ।
ਹਾਂਜੀ
ਭਾਵੇਂ ਆ ਵੇਖੋ ਇਸ ਟਾਈਮ ਧੁੱਪੇ ਵੱਜੀਆਂ ਨੇ, ਕੋਈ ਅੰਦਰ ਛਾਵੇਂ ਨਹੀਂ ਹੈਗੀਆਂ ਤੇ ਕੋਈ ਗਰਮੀ ਦਾ ਪਤਾ ਨਹੀਂ ਹੈਗਾ ਇਹਨਾਂ ਨੂੰ, ਦਿਨ ਵੀ ਪੂਰਾ ਲੱਗਾ ਅੱਜ।
ਹਾਂਜੀ ਹਾਂਜੀ, ਸਾਰੀਆਂ ਧੁੱਪੇ ਵੱਜੀਆਂ। ਹਾਂਜੀ,
ਪਰ ਮੁੱਲ ਕਰਾਉਣਾ ਦਾ ਪੰਜਾਹ ਕਰਾ ਲਓ, ਪੰਤਾਲੀ ਕਰਾ ਲਓ, ਚਾਲੀ ਹਜ਼ਾਰ ਦੀ ਦੇ ਦਾਂਗੇ ਵੀਰ ਜੀ, ਚਾਲੀ ਹਜ਼ਾਰ ਦੀ ਦੇ ਦਾਂਗੇ।
ਚਾਲੀ ਹਜ਼ਾਰ ਦੀ ਦੇ ਦੇ, ਬਾਕੀ ਵਿੱਚੋਂ ਮੌਕੇ ਤੇ ਹੋ ਜੂ ਮਾਨਤਾਨ ਹੋਰ।
ਕੋਈ ਗੱਲ ਨਹੀਂ, ਮਾਣ ਪੂਰਾ ਕਰਾਂਗੇ ਵੀਰ, ਕੋਈ ਫੋਨ ਲਾਏ ਜਿਹਦੇ ਫਿੱਟ ਆ, ਵੱਧ ਤੋਂ ਵੱਧ ਮਾਣ ਤਾਨ ਕਰਾਂਗੇ।
ਕੋ ਫੋਨ ਲਾਵੇ ਇੱਕ ਵਾਰੀ ਹਨਾ।
ਠੰਡੀ ਧੀਰੀ ਵਹਿੜ ਆ, ਦੁੱਧ ਵਾਲੀ ਆ ਬਾਕੀ।
ਠੀਕ ਹੈ, ਠੀਕ ਆ।
ਹਾਂਜੀ,
ਤੇ ਹੁਣ ਆਹ ਕਿੰਨੇ ਕੁ ਦੁੱਧ ਵਾਲੀ ਜੇ?
ਇਹ ਵੀ ਗੱਬਣ ਜੇ ਦੁੱਧ ਦੇ ਵਿੱਚ ਚੌਦਾਂ ਪੰਦਰਾਂ ਲੀਟਰ ਭਰੇਗੀ, ਦਿਨ ਦੇ ਸੂਣ ਚ ਇਹਨੇ ਢਲਾਣੇ ਦਿਨ ਦਸ ਖੜਨੇ ਆ, ਦਸ ਲੈ ਜੇ ਬਾਰਾਂ ਲੈ ਜੇ, ਇਹ ਵੀ ਮਿਕਸ ਜੇ।
ਤੋਰੋ ਫਿਰ ਇਹਨੂੰ। ਥਣ ਇਹਦੇ ਵੀ ਲਾਗੇ ਤੋਂ ਦੇਖ ਸਕਦੇ ਜੇ। ਬਾਕੀ ਹੈਗੀ ਇਹ ਵੀ ਕ੍ਰੋਸ ਪੰਚ ਆ, ਸਾਰੀਆਂ ਕ੍ਰੋਸ ਹੀ ਆ, ਗਰਮੀ ਵਾਲੀਆਂ ਵਾਂ ਜਿਹੜੀਆਂ। ਤੇ ਇਹਦਾ ਮੁੱਲ?
ਵੀਰ ਜੀ ਮੁੱਲ ਕਰਾਉਣ ਨੂੰ ਇਹਦਾ ਭਾਵੇਂ ਪੰਜਾਹ ਕਰਾ ਲਓ, ਪੰਤਾਲੀ ਕਰਾ ਲਓ, ਚਾਲੀ ਹਜ਼ਾਰ ਦੀ ਇਹ ਵੀ ਦੇ ਦਾਂਗੇ, ਚਾਲੀ ਹਜ਼ਾਰ ਦੀ ਦੇ ਦਾਂਗੇ ਵੀਰ ਜੀ।
ਹਾਂਜੀ, ਚਾਲੀ ਹਜ਼ਾਰ ਦੀ ਦੇ ਦੋਗੇ। ਠੀਕ ਆ,
ਬਾਕੀ ਵੀਰ ਕੋਈ ਫੋਨ ਲਾਏ ਜਿਹਦੇ ਫਿੱਟ ਆਉਂਦੀਆਂ, ਜਿੰਨਾ ਵੀ ਹੋ ਸਕੇ ਮਾਣ ਵੱਧ ਤੋਂ ਵੱਧ ਕਰਾਂਗੇ।
ਮਾਨ ਤਾਨ ਖੁੱਲਾ ਹੋਊਗਾ ਕਿ ਕੋਈ ਗਾਵਾਂ ਦੇ ਹਿਸਾਬ ਨਾਲ ਮੁੱਲ ਲਾਵੇ, ਖਾਲੀ ਨਹੀਂ ਮੋੜਨਾ ਕਿ।
ਗਾਵਾਂ ਹਿਸਾਬ ਨਾਲ ਰੇਟ ਲਾਇਆ ਆਪਾਂ ਛੱਡ ਕੇ ਮਾਰਕੀਟ ਦੇ ਰੇਟ ਨਾਲ ਆਪਾਂ ਫਿਰ ਵੀ ਕੋਈ ਡਾਊਨ ਹੀ ਦਾਂਗੇ ਮਾਲ। ਹਾਂਜੀ ਹਾਂਜੀ।
ਠੀਕ ਆ, ਹੁਣ ਜਰਸੀ ਤੁਹਾਨੂੰ ਇੱਕ ਵਿਖਾਉਣੀ ਆ,
ਬਸ ਇਹ ਵੀ ਸੂਈ ਸਵਾਈ ਜਾਂ ਮਗਰੇ ਵੱਛੀ ਆ ਗਈ ਹੈ, ਰਾਤ ਦੀ ਸੂਈ ਜੇ।
ਬਾਕੀ ਥੱਲੇ ਇੱਕ ਵਾਰੀ ਹਵਾਨਾ ਤੁਹਾਨੂੰ ਇਹਦਾ ਦਿਖਾਈਏ।
ਹੋਰ
ਚੰਗੇ ਗੈਪ ਤੇ ਥਣ ਆ, ਚੰਗਾ ਦੂਰ ਦੂਰ ਥਣ ਜਿਹੜਾ ਇਹਦੇ ਲੱਗਾ ਵਾ,
ਬਾਕੀ ਠੰਡੀ ਧੀਰੀ ਆ, ਕੋਈ ਰੱਸੀ ਦੀ ਲੋੜ ਨਹੀਂ ਹੈਗੀ। ਤਾਂ ਭਾਂ ਰੇਟ ਤੁਹਾਡੇ ਕੋਲ ਠੰਡੀ ਧੀਰੀ ਜਿੱਥੇ ਮਰਜ਼ੀ ਚਲੋ, ਰੱਸੀ ਤੋਂ ਬਗੈਰ।
ਆਹ ਦੇਖ ਸਕਦੇ ਜੀ। ਤੇ ਇਹਨੂੰ ਕਿੰਨਾ ਚਿਰ ਹੋਇਆ ਵੀਰ ਜੀ ਸੂਈ ਨੂੰ?
ਇਹ ਰਾਤੀ ਸੂਈ ਜੇ ਵੀਰ ਜੀ।
ਅੱਛਾ, ਇਹਦਾ ਬੱਚਾ ਆ ਜੇ।
ਹਾਂਜੀ ਹਾਂਜੀ, ਆ ਰਹੇ ਆ ਬੱਚਾ ਹੈਗਾ ਜੀ, ਨਾੜੂ ਚੱਟ ਗਿਆ ਤੋਲਿਆ, ਰਾਤੀ ਸੂਈ, ਪਹਿਲਾ ਸੂਆ ਜੇ ਵੱਛੀ ਦਾ ਜੇ।
ਤੇ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਦੁੱਧ ਵੀਰ ਜੀ ਰਾਤੀ ਸੂਈ ਆ, ਇਹ ਤੇ ਬੋਲਾ ਕੋਈ ਇਹੋ ਕੋਈ ਛੇ ਸੱਤ ਲੀਟਰ ਆ, ਤੇ ਚਲੋ ਵਜੂਦ ਦੇ ਹਿਸਾਬ ਨਾਲ ਥੱਲੇ ਚੰਗੀ, ਜੇ ਕੋਈ ਵੀਰ ਸੇਵਾ ਕਰੇਗਾ ਦੁੱਧ ਬਾਰਾਂ ਤੇਰਾਂ ਲੀਟਰ ਭਰੇਗੀ।
ਠੀਕ ਆ, ਤੇ ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ। ਲੈ ਜਾ ਜੀ। ਬਾਕੀ ਤਾਜੀ ਸੂਈ ਹੈ ਵੀ, ਅਜੇ ਕੁਛ ਕੁਛ ਭਲਾ ਵੀ ਹਵਾਨੇ ਤੇ ਹੈਗੀਆਂ ਵਾਂ। ਬਾਕੀ ਥਣਾਂ ਦਾ ਸਾਈਜ਼ ਗੈਪ ਇਹਦਾ ਕਾਫੀ ਚੰਗਾ।
ਤੇ ਇਹਦਾ ਮੁੱਲ?
ਵੀਰ ਜੀ ਵੇਖੋ, ਸਾਫ ਸੁਥਰੀ ਨਵਾਂ ਡੰਗਰ ਆ, ਪਹਿਲਾ ਸੂਆ ਆ।
ਹਾਂਜੀ
ਮੁੱਲ ਕਰਾਉਣਾ ਇਹਦਾ ਵੀ ਭਾਵੇਂ ਪੰਤਾਲੀ ਕਰਾ ਲਓ, ਚਾਲੀ ਕਰਾ ਲਓ, ਅਠੱਤੀ ਹਜ਼ਾਰ ਦੀ ਦੇ ਦਾਂਗੇ ਜੀ।
ਹਾਂਜੀ, ਅਠੱਤੀ ਹਜ਼ਾਰ ਦੀ ਦੇ ਦੋਗੇ।
ਹਾਂਜੀ ਹਾਂਜੀ,
ਠੀਕ ਆ, ਬਾਕੀ ਚਲੋ ਛੋਟ ਛਾੜ ਮੌਕੇ ਤੇ ਹੋਰ ਹੋ ਜਾਊਗੀ।
ਕੋਈ ਨਹੀਂ, ਹੋਰ ਹਜ਼ਾਰ ਰੁਪਈਆ ਮਾਨ ਕਰ ਦਾਂਗੇ ਹੋਰ ਜੀ।
ਠੀਕ ਹੈ। ਤੇ ਹੁਣ ਇੱਕ ਹੋਰ ਤੁਹਾਨੂੰ ਇੱਕ ਗੱਭਣ ਹੈ ਜਿਹੜੀ ਇਹ ਤੁਹਾਨੂੰ ਦਿਖਾਉਣੀ ਹੈ। ਥਣ ਇਹਦੇ ਦੇਖ ਸਕਦੇ ਲਾਗੇ ਤੋਂ। ਤੇ ਇਹ ਕਿੰਨੇ ਕੁ ਦੁੱਧ ਵਾਲੀ ਜੇ ਵੀਰ ਜੀ?
ਇਹ ਵੀਰ ਜੀ ਪਹਿਲਾ ਸੂਆ ਜੇ, ਮੂੰਹ ਚਾਰ ਦੰਦ ਜੇ, ਤੇ ਬਾਕੀ ਦੇਣ ਜੇ ਕੋਈ ਦਸ ਲੈ ਜੇ, ਬਾਰਾਂ ਲੈ ਜੇ, ਸੂਣ ਚ ਖੜੇਗੀ ਜੇ ਬਣੇਗੀ ਥੱਲਿਓਂ ਵੱਛੀ।
ਅੱਛਾ, ਠੀਕ ਆ,
ਠੰਡੀ ਧੀਰੀ ਆ, ਵੇਖੋ ਉਹੋ ਜਿਹੀ ਨਹੀਂ ਹੈਗੀ, ਜਿੱਥੇ ਮਰਜ਼ੀ ਹੱਥ ਲਾ, ਅਜੇ ਬਣੇਗੀ ਨਾ ਖੇਡੇਗੀ ਥਾਂ ਥੱਲੇ।
ਠੀਕ ਹੈ, ਠੀਕ ਆ।
ਆ ਛਾਂਗਾਂ ਨਿੱਕੀਆਂ ਨਿੱਕੀਆਂ ਦੋ ਦਿਨ।
ਤੋਰੋ ਹਾਂ ਇੱਕ ਵਾਰੀ ਨਾ,
ਚਾਰ ਦੰਦ ਜੇ ਵੀਰ ਜੀ, ਮੂੰਹ ਆ ਵੇਖ ਲਓ।
ਦੰਦ ਇਹਦੇ ਦਿਖਾ ਦਈਏ ਤੁਹਾਨੂੰ ਇੱਕ ਵਾਰੀ।
ਹਾਂ,
ਆਹ ਦੇਖ ਸਕਦੇ ਜੀ,
ਆ ਛੇ ਦੰਦ ਜੇ ਜਾ ਸਾਈਡ ਨਾਲ ਨਿੱਕੇ ਛਿੱਗੀ ਜੇ ਕੰਨੀਆਂ ਵਾਲੀਆਂ ਖਲੋਤੀਆਂ ਨੇ ਸਾਈਡ ਤੇ।
ਦੰਦ ਇਹਦੇ ਛੇ ਆ ਜਿਹੜੇ। ਠੀਕ ਹੈ, ਕਈ ਵਾਰੀ ਭੁਲੇਖਾ ਲੱਗ ਜਾਂਦਾ। ਛੇ ਦੰਦ ਆ ਜਿਹੜੀ ਇਹ ਮੂੰਹ। ਬਾਕੀ ਇਹ ਆ ਕਿ ਰੰਗ ਰੂਪ ਦੀ ਚੰਗੀ ਆ, ਸ਼ਾਈਨ ਸ਼ੂਨ ਚੰਗੀ ਆ ਇਹਦੀ ਬੋਡੀ ਦੀ। ਤੇ ਇਹਦਾ ਮੁੱਲ ਕਿੰਨਾ ਰੱਖਣਾ ਵੀਰ ਜੀ ਫਿਰ?
ਵੀਰ ਜੀ ਵੇਖੋ ਜਿੱਦਾਂ ਦੀ ਵੱਛੀ ਦੀ ਚਮਕਿਆ, ਮੁੱਲ ਕਰਨ ਨੂੰ ਭਾਵੇਂ ਪੰਜਾਹ ਕਰਾ ਦਿਓ, ਪੰਤਾਲੀ ਕਰਾ ਲਓ, ਚਾਲੀ ਹਜ਼ਾਰ ਦੀ ਵੱਛੀ ਦੇ ਦਾਂਗੇ।
ਹਾਂਜੀ ਹਾਂਜੀ, ਚਾਲੀ ਹਜ਼ਾਰ ਦੀ ਦੇ ਦੋਗੇ।
ਹਾਂਜੀ ਹਾਂਜੀ, ਦੋ ਹਜ਼ਾਰ ਰੁਪਈਆ ਹੋਰ ਛੱਡ ਦਾਂਗੇ, ਅਠੱਤੀ ਦੀ ਦੇ ਦਾਂਗੇ।
ਕਿੰਨਾ ਮਾਨ ਵਿੱਚੋਂ ਕਰੋਗੇ? ਅਠੱਤੀ ਹਜ਼ਾਰ ਦੀ ਦੇ ਦੋ। ਹੋਰ ਕਰ ਦੋਗੇ ਮੌਕੇ ਤੇ ਮਾਨ?
ਕੋਈ ਨਹੀਂ ਵੀਰ, ਬਾਕੀ ਕੋਈ ਫੋਨ ਲਾਏ ਹੋਰ ਜਿੰਨਾ ਹੋ ਸਕੇ ਮਾਣ ਵੱਧ ਵੱਧ ਕਰਾਂਗੇ।
ਠੀਕ ਆ। ਤੇ ਇੱਕ ਆ ਬੱਚੇ ਤੋਂ ਬਿਨਾਂ ਹੀ ਜੇ।
ਇਹ ਇਹ ਬੱਚੇ ਤੋਂ ਬਗੈਰ ਜੇ ਤੋਕੜ ਜੇ ਠੰਡੀ ਧੀਰੀ ਜੇ, ਕੋਈ ਭਾਟ ਦੀ ਲੋੜ ਨਹੀਂ, ਇਦਾਂ ਹੀ ਬਹਿ ਜਾਓ ਜਦੋਂ ਮਰਜ਼ੀ ਥੱਲੇ।
ਕਿੰਨਾ ਦੁੱਧ ਇਹਦੇ ਕੋਲ?
ਦੁੱਧ ਆ ਟਾਈਮ ਥੱਲੇ ਛੇ ਤੋਂ ਸੱਤ ਜੇ, ਛੇ ਲੀਟਰ ਪੱਕਾ ਆ, ਬਾਕੀ ਝੱਗ ਸਮੇਤ ਭਾਵੇਂ ਸੱਤ ਗਿਣ ਲਓ।
ਤੋਰੋ ਫਿਰ ਇਹਨੂੰ। ਠੀਕ ਆ। ਤੇ ਇਹਦਾ ਮੁੱਲ ਫਿਰ?
ਵੀਰ ਜੀ, ਇਹ ਸਿਰਫ ਬੱਚਾ ਨਹੀਂਗਾ ਮਗਰ, ਬਾਕੀ ਵੱਛੀ ਰੰਗ ਬਾਜ ਜਿੱਦਣ ਕਿਤੇ ਬਣ ਕੇ ਤਿਆਰ ਹੋ ਜੇ ਇਹ ਲੱਖ ਸਵਾ ਲੱਖ ਦੀ ਵਹਿੜ ਆ, ਪਰ ਹੁਣ ਅਸੀਂ ਤੋਕੜਾਂ ਦਾ ਮੁੱਲ ਹੀ ਕਰਾਂਗੇ।
ਹਾਂਜੀ ਹਾਂਜੀ, ਠੀਕ ਆ।
ਮੁੱਲ ਕਰਾਉਣਾ ਇਹਦਾ ਪੰਜੀ ਕਰਾ ਲਓ, ਵੀਹ ਕਰਾ ਲਓ, ਅਠਾਰਾਂ ਹਜ਼ਾਰ ਦੀ ਦੇ ਦਾਂਗੇ।
ਅਠਾਰਾਂ ਹਜ਼ਾਰ ਦੀ ਦੇ ਦੋਗੇ?
ਹਾਂਜੀ ਹਾਂਜੀ, ਦੋ ਹਜ਼ਾਰ ਹੋਰ ਛੱਡ ਦਾਂਗੇ, ਸੋਲਾਂ ਹਜ਼ਾਰ ਦੀ ਦੇ ਦਾਂਗੇ।
ਹੋਰ ਕਰ ਦੋਗੇ ਮੌਕੇ ਤੇ? ਸੋਲਾਂ ਹਜ਼ਾਰ ਦੀ ਦੇ ਦੋਗੇ, ਠੀਕ ਹੈ।
ਹਾਂਜੀ, ਬਾਕੀ ਵੀਰ ਕੋਈ ਫੋਨ ਲਾਏ, ਜਿੰਨਾ ਹੋ ਸਕੇ ਹੋਰ ਮਾਣ ਵੱਧ ਤੋਂ ਵੱਧ ਕਰਾਂਗੇ।
ਮੱਝ ਵੀ ਦਿਖਾ ਦਈਏ ਫਿਰ।
ਹਾਂਜੀ, ਮੱਝਾਂ ਵੀ ਆਪਣੇ ਕੋਲ ਦੋ ਇੱਕ।
ਪਹਿਲਾਂ ਤੁਹਾਨੂੰ ਇੱਕ ਆਹ ਕੰਜ ਝੋਟੀ ਤੁਹਾਨੂੰ ਦਿਖਾ ਦਈਏ।
ਇਹ ਕਾਂਜੇ ਝੋਟੀ ਜੇ ਵੀਰ ਜੀ ਦਵਾਂਗੇ ਆਪਾਂ ਖਾਲੀ ਕਰਕੇ, ਪਰ ਬਣੀ ਨੂੰ ਇੱਕ ਮਹੀਨੇ ਦੇ ਲਾਗੇ ਬੰਨੇ ਹੋ ਗਿਆ ਜੇ ਇਹਨੂੰ।
ਠੀਕ ਆ,
ਮੈਂ ਕਹਾਂਗੇ ਚੱਕ ਪਾਸ ਨਹੀਂ, ਆਪਾਂ ਗਰੰਟੀ ਨਹੀਂ ਕੋਈ ਦਿੰਦੇ, ਸਿਰਫ ਘਰ ਵਾਲਿਆਂ ਦੇ ਕਹਿਣ ਦੇ ਮੁਤਾਬਕ ਵੀ ਮਹੀਨਾ ਕੁ ਹੋ ਗਿਆ, ਉਹ ਸਾਨੂੰ ਦੱਸ ਦਿੰਦੇ ਵੀ ਮਹੀਨਾ ਕੁ ਹੋ ਗਿਆ ਬਣੀ ਨੂੰ।
ਠੀਕ ਆ, ਠੀਕ ਆ।
ਹਾਂਜੀ ਹਾਂਜੀ,
ਕਰੀ ਤੋਰਾ ਤੂਰਾ ਤੁਹਾਨੂੰ ਦਿਖਾ ਦਈਏ। ਚੰਗੇ ਕੱਦ ਕਾਠ ਦੀ ਆ। ਆ ਜਾ ਲੈ ਵੀਰ ਜੀ। ਬਾਕੀ ਝੋਲੀ ਵੀ ਥੱਲਿਓਂ ਚੰਗੀ ਆ। ਬਾਕੀ ਇਹੋ ਜਿਹੀ ਝੋਟੀ ਜੇ ਤਿਆਰ ਹੁੰਦੀ ਆ, ਚੰਗੇ ਪੈਸਿਆਂ ਦੀ ਤਿਆਰ ਹੋਣੀ ਆ ਇਹ ਵੀ। ਤੇ ਇਹਦਾ ਮੁੱਲ ਵੀਰ ਜੀ ਫਿਰ?
ਮੁੱਲ ਕਰਾਉਣਾ ਵੀਰ ਜੀ ਇਹਦਾ ਪੰਤਾਲੀ ਕਰਾ ਲਓ ਭਾਵੇਂ ਚਾਲੀ ਕਰਾ ਲਓ, ਪੈਂਤੀ ਹਜ਼ਾਰ ਦੀ ਦੇ ਦਾਂਗੇ, ਪੈਂਤੀ ਹਜ਼ਾਰ ਦੀ ਦੇ ਦਾਂਗੇ।
ਹਾਂਜੀ, ਪੈਂਤੀ ਹਜ਼ਾਰ ਦੀ। ਬਾਕੀ ਇਹ ਆ ਕਿ ਵੱਡੇ ਕੱਦ ਕਾਠ, ਮਤਲਬ ਝੋ ਕੱਟੀਆਂ ਦੇ ਹਿਸਾਬ ਨਾਲ, ਝੋਟੀਆਂ ਦੇ ਹਿਸਾਬ ਨਾਲ ਲਈਏ ਤੇ ਮੱਝਾਂ ਜਿੱਡਾ ਕੱਦ ਇਹਦਾ ਹੋ ਗਿਆ ਪੂਰਾ, ਤਿਆਰ ਹੀ ਆ ਕਿ ਹੁਣ ਬਸ ਜਾਂਦੇ ਆ ਬੋਲ ਪਏ ਭਾਵੇਂ ਜਿਸ ਤਰ੍ਹਾਂ ਮਰਜ਼ੀ ਆ।
ਵੱਡੀ ਪੂਰੀ ਪੂਰੀ ਮੈਚ ਦੀ ਬਣੀ ਆ, ਵੱਡੀ ਝੋਟੀ ਆ ਜੀ, ਹਾਂਜੀ ਤਿਆਰ ਆ।
ਫਿਰ ਵੈਸੇ ਤੁਸੀਂ ਕਹਿੰਦੇ ਟੀਕਾ ਭਰਾਇਆ ਹੀ ਆ ਉਸ ਤਰ੍ਹਾਂ।
ਹਾਂਜੀ ਹਾਂਜੀ, ਬਾਕੀ ਆ ਬਣੀ ਵੀ ਹੈਗੀ ਆ। ਹਾਂਜੀ, ਬਾਕੀ ਆ ਜੇ ਸੂਣ ਵਾਲੀ ਝੋਟੀ ਜੇ।
ਇਹ ਗੱਭਣ ਆ ਹਨਾ?
ਹੋਰ ਵੀ
ਤੋਰੋ ਇਹਨੂੰ। ਤੇ ਇਹ ਕਿੰਨੇ ਕੁ ਦੁੱਧ ਵਾਲੀ ਵੀਰ ਜੀ?
ਦੁੱਧ ਵੀਰ ਜੀ ਵੇਖੋ, ਗਾਂ ਗਰਮੀ ਆਉਂਦੀ ਆ, ਐਵੇਂ ਕਹਿ ਦਈਏ ਸੋਲਾਂ ਸਤਾਰਾਂ ਲੀਟਰ ਦੁੱਧ, ਤੇਰਾਂ ਚੌਦਾਂ ਲੀਟਰ ਭਰੀ ਜਾਏਗੀ।
ਹਾਂਜੀ, ਅੱਛਾ।
ਹਾਂਜੀ ਹਾਂਜੀ, ਮੁੱਲ ਵੇਖੋ ਜੀ, ਹੁਣ ਜਿੱਦਾਂ ਵਿਸਾਖ ਮਹੀਨੇ ਸੂਣੀ ਆ ਤੇ ਜੇਠ ਆ ਸਾਰੀ ਗਰਮੀ ਇਹਨੇ ਦੁੱਧ ਚੋਣਾ ਆ ਤਾਜ਼ੀ ਸੂਈ ਨੇ, ਤੇ ਮੁੱਲ ਕਰਾਉਣ ਨੂੰ ਭਾਵੇਂ ਅੱਸੀ ਪਚਾਸੀ ਕਰਾ ਲਓ, ਇਹਦਾ ਵੀ ਅਠਾਹਠ ਹਜ਼ਾਰ ਦੀ ਦੇ ਦਾਂਗੇ।
ਤੇ ਇਹਦਾ ਮੁੱਲ? ਹਾਂਜੀ ਹਾਂਜੀ, ਅਠਾਹਠ ਹਜ਼ਾਰ ਦੀ ਦੇ ਦੋਗੇ।
ਹਾਂਜੀ ਹਾਂਜੀ,
ਬਾਕੀ ਵਿੱਚੋਂ ਛੋਟ ਛਾੜ ਮੌਕੇ ਤੇ ਹੋਰ ਹੋ ਜਾਊਗੀ।
ਤਿੰਨ ਹਜ਼ਾਰ ਹੋਰ ਛੋਟ ਕਰ ਦਾਂਗੇ, ਪੈਂਹਠ ਹਜ਼ਾਰ ਦੀ ਦੇ ਦਾਂਗੇ ਵੀਰ ਜੀ, ਪੈਂਹਠ ਦੀ ਦੇ ਦਾਂਗੇ।
ਪੈਂਹਠ ਦੀ ਦੇ ਦੋਗੇ।
ਬਾਕੀ ਵੀਰ ਕੋਈ ਫੋਨ ਲਾਏ ਹੋਰ ਮਾਨਤਾਨ ਕਰ ਦਾਂਗੇ।
ਠੀਕ ਹੈ ਜੀ।
ਹਾਂਜੀ ਹਾਂਜੀ, ਬਸ ਵੀਰ ਜੀ ਬਹੁਤ ਮਿਹਰਬਾਨੀ, ਇੱਥੇ ਆਓ, ਆਪਣਾ ਮਾਲ ਤਸੱਲੀ ਕਰਕੇ ਸੂਣ ਵਾਲਾ ਚੋ ਕੇ ਖੜੋ, ਗੱਭਣ ਦਾ ਪਾਸ ਕਰਕੇ ਖੜੋ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ? ਹਾਂਜੀ, ਠੀਕ ਹੈ।
ਬਾਕੀ ਇੱਥੇ ਪੂਰੀ ਆਪਣੀ ਗਰੰਟੀ ਆ ਫੇਰ ਵੀ ਫੁੱਲ ਦੀ, ਕਿਉਂਕਿ ਕੱਲ ਨੂੰ ਕਿਸੇ ਦੇ ਘਰ ਬਾਪ ਭਰੀਆਂ ਖੱਲਾਂ ਪਤਾ ਨਹੀਂ ਹੁੰਦਾ ਕੋਈ, ਇਹ ਕਰਕੇ ਆਪਾਂ ਕਹਿੰਦੇ ਵੀ ਇੱਥੇ ਆਣ ਕੇ ਆਪਣੀ ਤਸੱਲੀ ਕਰੋ ਆਪਣੀ।
ਹਾਂਜੀ, ਠੀਕ ਹੈ ਜੀ, ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ ਹਾਂਜੀ, ਠੀਕ ਹੈ।
ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਸਮਝਣਾ ਵੇਖ ਚਾਖ ਕੇ ਆਪਣੀ ਤਸੱਲੀ ਕਰਕੇ ਆਪਣੀ ਮਰਜ਼ੀ ਨਾਲ ਪਸ਼ੂ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।